ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਪ੍ਰੋਗਰਾਮ ਸੰਪਰਕ ਗੁਰਾਇਆਂ ਦੇ ਪਿੰਡ ਰੁੜਕਾ ਕਲਾਂ ਦੇ ਵਾਈਐਫਸੀ ਦੇ ਬਣੇ ਨਵੇਂ ਆਡੀਟੋਰੀਅਮ ਵਿੱਚ ਕਰਵਾਇਆ ਗਿਆ, ਜਿਸ ਵਿੱਚ ਡੀਆਈਜੀ ਪੰਜਾਬ ਸੰਜੀਵ ਕੁਮਾਰ ਰਾਮਪਾਲ ਵੀ ਉਚੇਚੇ ਤੌਰ ਤੇ ਪਹੁੰਚੇ। ਉਹਨਾਂ ਨਾਲ ਐਸਪੀਡੀ ਸਰਬਜੀਤ ਸਿੰਘ ਰਾਏ, ਡੀਐਸਪੀ ਫਿਲੌਰ ਸਰਵਨ ਸਿੰਘ ਬੱਲ, ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ, ਐਸਐਚਓ ਬਿਲਗਾ ਪਲਵਿੰਦਰ ਸਿੰਘ ਸਮੇਤ ਵੱਖ-ਵੱਖ ਪਿੰਡਾਂ ਤੋਂ ਆਈਆਂ ਪੰਚਾਇਤਾਂ ਅਤੇ ਪਤਵੰਤੇ ਸੱਜਣ ਇਸ ਸਮਾਗਮ ਵਿੱਚ ਪਹੁੰਚੇ। ਇਸ ਮੌਕੇ ਵਾਈਐਫਸੀ ਦੇ ਪ੍ਰਧਾਨ ਗੁਰਮੰਗਲ ਦਾ ਸੋਨੀ, ਪਿੰਡ ਦੇ ਸਰਪੰਚ ਅਕਵਿੰਦਰ ਕੌਰ ਵੱਲੋਂ ਡੀਆਈਜੀ ਸੰਜੀਵ ਕੁਮਾਰ ਰਾਮਪਾਲ ਜੀ ਨੂੰ ਜੀ ਆਇਆਂ ਨੂੰ ਆਖਿਆ ਗਿਆ ਅਤੇ ਉਹਨਾਂ ਨੂੰ ਫੁੱਲਾਂ ਦੇ ਬੁੱਕੇ ਦੇ ਕੇ ਸਵਾਗਤ ਕੀਤਾ ਗਿਆ, ਜਿਸ ਤੋਂ ਬਾਅਦ ਵਾਈਐਫਸੀ ਰੁੜਕਾ ਕਲਾਂ ਅਤੇ ਗ੍ਰਾਮ ਪੰਚਾਇਤ ਵੱਲੋਂ ਕਰਵਾਏ ਗਏ ਵਿਕਾਸ ਕਾਰਜਾਂ ਬਾਰੇ ਜਾਣੂ ਕਰਵਾਇਆ ਗਿਆ। ਇਸ ਤੋਂ ਬਾਅਦ ਨੁੱਕੜ ਨਾਟਕ ਵੀ ਪੇਸ਼ ਕੀਤਾ ਗਿਆ। ਆਪਣਾ ਸੰਬੋਧਨ ਵਿੱਚ ਡੀਆਈਜੀ ਸੰਜੀਵ ਕੁਮਾਰ ਰਾਮਪਾਲ ਨੇ ਕੀ ਕਿਹਾ, ਆਓ ਤੁਸੀਂ ਵੀ ਸੁਣੋ।
ਵਾਈਐਫਸੀ ਰੁੜਕਾ ਕਲਾਂ ਜੋ ਖੇਡਾਂ ਰਾਹੀਂ ਨੌਜਵਾਨਾਂ ਦਾ ਸੰਪੂਰਨ ਵਿਕਾਸ ਕਰਕੇ ਅੱਜ ਤੱਕ ਤਕਰੀਬਨ 30,000 ਦੇ ਕਰੀਬ ਬੱਚਿਆਂ ਨੂੰ ਖੇਡਾਂ ਦੀ ਟ੍ਰੇਨਿੰਗ ਦੇ ਕੇ ਨਸ਼ੇ ਤੋਂ ਪਰੇ ਰੱਖ ਚੁੱਕੀ ਹੈ। ਔਰ ਉਸ ਮੁਹਿੰਮ ਦੇ ਵਿੱਚ ਅੱਜ ਪੰਜਾਬ ਸਰਕਾਰ ਯੁੱਧ ਨਸ਼ਿਆਂ ਦੇ ਵਿਰੁੱਧ ਉਹਨਾਂ ਵੱਲੋਂ ਕਾਫੀ ਯੋਗਦਾਨ ਪਾਇਆ ਗਿਆ, ਜਿਸ ਤਹਿਤ ਵਾਈਐਫਸੀ ਰੁੜਕਾ ਕਲਾਂ ਦੇ ਨਵੇਂ ਬਣੇ ਖੇਡ ਕੰਪਲੈਕਸ ਵਿੱਚ ਜਿਹੜੇ ਇਲਾਕੇ ਦੀਆਂ ਵੱਖ-ਵੱਖ ਪੰਚਾਇਤਾਂ ਨੂੰ ਬੁਲਾ ਕੇ ਉਹਨਾਂ ਨਾਲ ਨਸ਼ੇ ਦੇ ਸੰਬੰਧ ਵਿੱਚ ਗੱਲਬਾਤ ਕੀਤੀ ਗਈ। ਇਸ ਵਿੱਚ ਉਚੇਚੇ ਤੌਰ ਤੇ ਡੀਆਈਜੀ ਸ੍ਰੀ ਸੰਜੀਵ ਰਾਮਪਾਲ ਜੀ ਆਈਪੀਐਸ, ਉਹ ਉਚੇਚੇ ਤੌਰ ਤੇ ਚੰਡੀਗੜ੍ਹ ਤੋਂ ਪਹੁੰਚੇ। ਉਹਨਾਂ ਦੇ ਨਾਲ ਸਰਬਜੀਤ ਸਿੰਘ ਜੀ ਰਾਏ ਐਸਪੀ ਤੇ ਸਰਵਣ ਸਿੰਘ ਬੱਲ ਡੀਐਸਪੀ ਤੇ ਐਸਐਚਓ ਸਿਕੰਦਰ ਸਿੰਘ ਵਿਰਕ, ਇਹਨਾਂ ਦੀ ਸਾਰੀ ਟੀਮ ਤੇ ਸਮੂਹ ਨਗਰ ਨਿਵਾਸੀ ਤੇ ਇਲਾਕੇ ਦੀਆਂ ਮੋਹਤਬਰ ਸ਼ਖਸੀਅਤਾਂ ਦੇ ਨਾਲ ਕਮਿਊਨਿਟੀ ਤੇ ਪੁਲਿਸ ਵਿੱਚ ਇੱਕ ਤਾਲਮੇਲ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਜਿੰਨਾ ਕਿ ਰਲ ਕੇ ਨਸ਼ਿਆਂ ਦੀ ਇਸ ਨਾਮੁਰਾਦ ਬਿਮਾਰੀ ਤੇ ਨੱਥ ਪਾਈ ਜਾ ਸਕੇ। ਇਹ ਸਾਨੂੰ ਬੜੀ ਖੁਸ਼ੀ ਹੈ ਕਿ ਅਸੀਂ ਇਸ ਮੁਹਿੰਮ ਦਾ ਹਿੱਸਾ ਬਣੇ ਹਾਂ, ਜਿਹਦੇ ਵਿੱਚ ਅਸੀਂ ਆਪਣੇ ਨੌਜਵਾਨਾਂ ਦੀ ਜਵਾਨੀ ਨੂੰ ਬਚਾਉਣ ਦੇ ਵਾਸਤੇ ਇਹ ਜਿਹੜੇ ਉਪਰਾਲੇ ਸਰਕਾਰ ਕਰ ਰਹੀ ਹੈ, ਉਹਨੂੰ ਸ਼ਲਾਘਾਯੋਗ ਹਨ ਅਤੇ ਹਮੇਸ਼ਾ ਹੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਖੇਡਾਂ ਰਾਹੀਂ ਉਹਨਾਂ ਦਾ ਸੰਪੂਰਨ ਵਿਕਾਸ ਕਰਕੇ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖੀਏ।
ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਇੱਕ ਜਨ ਸੰਪਰਕ ਜਿਹੜੀ ਆ ਮੁਹਿੰਮ ਇੱਥੇ ਵਾਈਐਫਸੀ ਰੁੜਕਾ ਜਿਹੜੀ ਅਕੈਡਮੀ ਆ, ਫੁੱਟਬਾਲ ਅਕੈਡਮੀ ਆ, ਉਹਦੇ ਵਿੱਚ ਜਿਹੜਾ ਸੀ ਅੱਜ ਲੋਕਾਂ ਦਾ ਜਿਹੜਾ ਸੀ ਇੱਥੇ ਇਕੱਠ ਕਰਕੇ ਲੋਕਾਂ ਨੂੰ ਜਾਗਰੂਕ, ਲੋਕਾਂ ਨੂੰ ਜਿਹੜਾ ਹੈ ਇਸ ਪ੍ਰਤੀ ਸੰਜੀਦਗੀ ਦਿਖਾਈ ਹੈਗੀ ਆ। ਔਰ ਇਸ ਅੱਜ ਦੇ ਫੰਕਸ਼ਨ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਤ ਡੀਆਈਜੀ ਸੰਜੀਵ ਕੁਮਾਰ ਰਾਮਪਾਲ ਜੀ ਔਰ ਐਸਪੀਡੀ ਸਰਬਜੀਤ ਰਾਏ ਜੀ ਔਰ ਡੀਐਸਪੀ ਸਾਹਿਬ ਬੱਲ ਜੀ ਔਰ ਐਸਐਚਓ ਸਾਰੇ ਗੁਰਾਇਆ ਫਿਲੌਰ ਦੇ ਇੱਥੇ ਸ਼ੋਭਿਤ ਨੇ। ਔਰ ਖਾਸ ਤੌਰ ਤੇ ਹਲਕਾ ਵਿਧਾਨ ਸਭਾ ਫਿਲੌਰ ਦੇ ਕੋਨੇ-ਕੋਨੇ ਤੋਂ ਇੱਥੇ ਸਰਪੰਚ ਸਾਹਿਬਾਨ ਆਏ ਆ ਔਰ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਲੀਡਰ ਸਾਹਿਬਾਨ ਆਏ ਨੇ, ਵੱਖ-ਵੱਖ ਪਿੰਡਾਂ ਤੋਂ ਪੰਚਾਇਤਾਂ ਜਿਹੜੀਆਂ ਇਸ ਮੁਹਿੰਮ ਦੇ ਵਿੱਚ ਜਿਹੜੀਆਂ ਪੁੱਜੀਆਂ ਆ। ਮੈਂ ਸਾਰਿਆਂ ਨੂੰ ਇੱਕੋ ਇੱਕ ਗੁਜ਼ਾਰਿਸ਼ ਬੇਨਤੀ ਕੀਤੀ ਹੈ ਕਿ ਆਓ ਆਪਾਂ ਹਲਕਾ ਵਿਧਾਨ ਸਭਾ ਫਿਲੌਰ ਦੇ 2 ਲੱਖ ਵੋਟਰ ਇਕੱਠੇ ਹੋ ਕੇ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ, ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਹੋਰਾਂ ਨੇ ਛੇੜਿਆ ਆ, ਉਸ ਦੇ ਵਿੱਚ ਇੱਕ ਵੱਡਾ ਯੋਗਦਾਨ ਪਾਈਏ। ਜੇ ਸੂਬੇ ਦੇ ਵਿੱਚ 3 ਕਰੋੜ ਲੋਕਾਂ ਨੇ ਇਸ ਪ੍ਰਤੀ ਆਪਣੀ ਸੰਜੀਦਗੀ ਦਿਖਾਉਣੀ ਆ, ਤਾਂ ਆਪਣਾ ਵੀ ਸਭ ਤੋਂ ਵੱਡਾ ਫਰਜ਼ ਹੈ ਕਿ ਆਪਾਂ ਆਪਣੇ ਪਿੰਡਾਂ ਦੇ ਵਿੱਚ ਘਰ ਦੀਆਂ ਬਰੂਹਾਂ ਦਹਿਲੀਜ਼ਾਂ ਤੱਕ ਜਿੱਥੇ ਵੀ ਕੋਈ ਗਲਤ ਅਨਸਰ ਹੈ, ਜਿੱਥੇ ਕੋਈ ਨਸ਼ਿਆਂ ਦਾ ਸੌਦਾਗਰ ਹੈਗਾ, ਉਸ ਦੀ ਰਿਪੋਰਟ ਜਿਹੜੀ ਹੈਗੀ ਆ ਪੁਲਿਸ ਨੂੰ ਦਈਏ ਔਰ ਸਾਨੂੰ ਦਿਓ, ਤਾਂ ਕਿ ਅਸੀਂ ਉਹਨਾਂ ਸੌਦਾਗਰਾਂ ਨੂੰ ਉਹਨਾਂ ਦੇ ਬਣਦੇ ਸਥਾਨਾਂ ਤੱਕ ਜਿਹੜਾ ਹੈਗਾ ਜੇਲ੍ਹ ਤੱਕ ਭੇਜੀਏ। ਔਰ ਦੂਸਰੇ ਪਾਸੇ ਜਿਹੜੇ ਸਾਡੇ ਬੱਚੇ ਆ ਮੁੱਖ ਧਾਰਾ ਤੋਂ ਪਰੇ ਹਟ ਗਏ ਨੇ ਔਰ ਜਿਨ੍ਹਾਂ ਨੇ ਨਸ਼ਿਆਂ ਦਾ ਜਿਹੜਾ ਕੋਹੜ ਲਾਇਆ, ਉਹਨਾਂ ਦੇ ਲਈ ਅਸੀਂ ਡਿਟੈਕਟਿਵ ਸੈਂਟਰ ਜਿਹੜੇ ਹੈਗੇ ਆ, ਨਸ਼ਾ ਛੁਡਾਊ ਕੇਂਦਰ ਆ, ਉਹਨਾਂ ਦੇ ਵਿੱਚ ਉਹਨਾਂ ਨੂੰ ਰੱਖ ਕੇ ਜਿਹੜਾ ਹੈਗਾ ਨਸ਼ਾ ਛੁਡਾ ਕੇ ਮੁੜ ਕੇ ਫੇਰ ਜਿਹੜਾ ਹੈਗਾ ਉਹਨਾਂ ਨੂੰ ਸਕਿੱਲ ਪ੍ਰੋਗਰਾਮ ਰਾਹੀਂ ਜਿਹੜਾ ਹੈਗਾ ਬੱਚਿਆਂ ਨੂੰ ਮੁੜ ਕੇ ਨਵੀਂ ਜ਼ਿੰਦਗੀ ਰਾਹੀਂ ਨਵਾਂ ਰੋਜ਼ਗਾਰ ਦੇਣ ਲਈ ਜਿਹੜੀ ਆ ਪੰਜਾਬ ਸਰਕਾਰ ਜਿਹੜੀ ਹੈਗੀ ਆ ਬਹੁਤ ਹੀ ਸੰਜੀਦਗੀ ਤੇ ਹੈ। ਔਰ ਖਾਸ ਤੌਰ ਤੇ ਪੰਜਾਬ ਸਰਕਾਰ ਨੇ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਖੇਡ ਜਿਹੜੇ ਮੈਦਾਨ ਜਿਹੜੇ ਹੈਗੇ ਆ ਤਿਆਰ ਕਰਨੇ, ਤਾਂ ਕਿ ਜਿਹੜੇ ਸਾਡੇ ਜਵਾਨ, ਜਿਹੜੇ ਸਾਡੇ ਜਵਾਨੀ ਆ ਪੰਜਾਬ ਦੀ ਜਿਹੜੀ ਆ, ਉਹ ਇਹਨਾਂ ਨਸ਼ਿਆਂ ਤੋਂ ਪਰੇ ਹਟ ਕੇ ਜਿਹੜਾ ਹੈਗਾ ਖੇਡ ਦੇ ਮੈਦਾਨਾਂ ਨਾਲ ਜੁੜਨ, ਤਾਂ ਕਿ ਜਿਹੜਾ ਹੈਗਾ ਮੁੜ ਕੇ ਰੰਗਲਾ ਪੰਜਾਬ ਜਿਹੜਾ ਹੈ ਲੀਹਾਂ ਤੇ ਲਿਆ ਸਕੇ। ਸੋ ਮੈਂ ਸਾਰੇ ਹੀ ਹਲਕਾ ਵਿਧਾਨ ਸਭਾ ਫਿਲੌਰ ਦੇ ਨਿਵਾਸੀਆਂ ਨੂੰ ਬੇਨਤੀ ਕਰਦਾ, ਆਓ ਆਪਾਂ ਇਕਮੁੱਠ ਹੋ ਕੇ ਇਸ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਆਪਣਾ ਅਹਿਮ ਯੋਗਦਾਨ ਪਾਈਏ, ਤਾਂ ਕਿ ਜਿਹੜਾ ਸੂਬੇ ਦੀ ਨੁਹਾਰ ਬਦਲਣ ਦੇ ਵਿੱਚ, ਸੂਬੇ ਨੂੰ ਇੱਕ ਨੰਬਰ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਈਏ। ਧੰਨਵਾਦ ਜੀ।